ਸਤਿ ਸ੍ਰੀ ਅਕਾਲ ਜੀ। ਮੈਂ ਸਾਰਿਆਂ ਨੂੰ ਸ਼ੁਭਕਾਮਨਾ ਦੇਣਾ ਵੀ ਜਿਹੜਾ ਹਾਕੀ ਦਾ ਮੈਚ ਹੋ ਰਿਹਾ, ਉਹਦੇ ਵਿੱਚ ਅਸੀਂ ਮਹਿਮਾਨ ਬਣ ਕੇ ਆਏ ਹਾਂ। ਅਸੀਂ ਰਾਜੂ ਡਾਕਟਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਵਿਚਾਰਾ ਕੋਲੋਂ ਖਰਚ ਕਰਕੇ ਤੇ ਕਮੇਟੀ ਵਾਲਿਆਂ ਕੋਲ ਬੰਦੇ ਜਿਹੜੇ ਬੈਠੇ ਨੇ ਇਹਨਾਂ ਕੋਲ, ਕੋਈ ਕਿਸੇ ਕੋਲ 5000, ਕਿਸੇ ਕੋਲ 4, ਕਿਸੇ ਕੋਲ 10, ਡਾਕਟਰ ਵਿਚਾਰਾ ਜਿਹੜਾ ਇੱਦਾਂ ਕਰਨ ਡਿਆ। ਕੋਈ ਸਾਡੀ ਗੌਰਮੈਂਟ ਨੂੰ ਵੀ ਧਿਆਨ ਦੇਣਾ ਚਾਹੀਦਾ ਇਹਦੇ ਬੰਨੇ, ਹਾਕੀ ਦੇ ਬੰਨੇ। ਇਹੋ ਨਹੀਂ ਵੀ ਇੱਕੋ ਹੀ ਮੈਚ ਜਿਹੜਾ ਉਹ ਮੀਡੀਆ ਨੇ ਚਾੜ੍ਹ ਛੱਡਿਆ, ਉਹਦੇ ਦੁਆਲੇ ਹੀ ਤੁਰੇ ਫਿਰੋ। ਬਾਕੀ ਦੂਜੀ ਕੌਡੀ ਆ, ਜਿਹੜਾ ਹਾਕੀ ਸਾਡਾ ਪੁਰਾਣਾ ਜਿਹੜੀ ਸਾਡੀ ਗੇਮ ਮਾਰਸ਼ਲ ਆ, ਉਹਦੇ ਵੱਲ ਤੇ ਅਸੀਂ ਖਿਆਲ ਹੀ ਨਹੀਂ ਕੋਈ ਦੇ ਰਹੇ। ਇਹਨੂੰ ਵੀ ਕੋਈ ਇਨਾਮ ਦੇ ਕੇ ਇਹਨੂੰ ਵੀ ਤਾਂ ਕਰੀਏ, ਬੱਚੇ ਸਾਡੇ ਅਗਾਂਹ ਪੜ੍ਹਨ ਲਿਖਣ, ਹਾਕੀ ਇਸ ਬੰਨੇ ਆਉਣ, ਗੇਮਾਂ ਵਾਲੇ ਬੰਨੇ, ਟੀਵੀਆਂ ਤੋਂ ਹਟਣ, ਕੰਪਿਊਟਰਾਂ ਤੋਂ ਹਟਣ, ਇਸ ਬੰਨੇ ਵੀ ਖਿਆਲ ਕਰਨ। ਗੌਰਮੈਂਟ ਦਾ ਫਰਜ਼ ਬਣਦਾ ਵੀ ਇਹਨਾਂ ਪਲੇਅਰਾਂ ਬੰਦਿਆਂ ਨੂੰ ਨੌਕਰੀਆਂ ਦੇਣ। ਜਿਹੜੇ ਸਾਡੇ ਹੁਣ ਬੱਚੇ ਵੀ ਜਿਸ ਤਰ੍ਹਾਂ ਹੁਣ ਬਾਹਰਲੇ ਮੁਲਕ ਜਾਣ ਡਏ ਨੇ, ਵਿਚਾਰੇ ਧੱਕੇ ਖਾਣ ਡਏ ਨੇ, ਕੋਈ ਕਿਤੇ, ਕੋਈ ਦੁਬਈ, ਕੋਈ ਮਰਨ ਡਏ, ਕੋਈ ਰਾਹਾਂ ਦੇ ਵਿੱਚ, ਜੰਗਲਾਂ ਦੇ ਵਿੱਚ। ਹੁਣ ਜਿਹੜਾ ਇੱਕ ਜਹਾਜ਼ ਅੱਗੇ ਆ ਗਿਆ, ਉਹ 50-50 ਲੱਖ ਰੁਪਈਆ ਦੇ ਕੇ ਲੋਕਾਂ ਨੇ ਖਰੇ ਪੈਲੀਆਂ ਵੇਚ ਕੇ। ਮੈਂ ਹੁਣੇ ਹੀ ਖਬਰ ਪੜ੍ਹਨ ਡਿਆ, ਇੱਕ ਬੀਬੀ ਵਿਚਾਰੀ ਕਹਿਣ ਡਈ ਵੀ ਸਾਡੇ ਇੱਥੇ 1.5 ਕਿੱਲਾ ਪੈਲੀ, 1.5 ਕਿੱਲਾ ਵੇਚ ਕੇ ਅਮਰੀਕਾ ਘਲਾਇਆ ਤੇ ਮੁੰਡਾ ਵਾਪਸ ਆ ਗਿਆ। ਤੇ ਉਹ ਕੀ ਕਰਨਗੇ ਬੱਚੇ? ਆਣ ਕੇ ਖੁਦਕੁਸ਼ੀਆਂ ਕਰਨਗੇ, ਮਰਨਗੇ ਤੇ ਅੱਤਵਾਦੀ ਬਣਨਗੇ। ਇਹ ਕਰਕੇ ਸਾਡੀ ਗੌਰਮੈਂਟ ਨੂੰ ਖਿਆਲ ਦੇਣਾ ਚਾਹੀਦਾ, ਦੋਵਾਂ ਸਰਕਾਰਾਂ ਨੂੰ, ਹੇਠਲੀ ਵੀ ਤੇ ਉੱਪਰਲੀ ਵੀ, ਬਈ ਸਾਡੇ ਬੱਚਿਆਂ ਦੇ ਬਾਰੇ ਸੋਚੋ। ਬੱਚੇ ਸਾਡੇ ਜਿਹੜੇ ਬਾਹਰਲੇ ਮੁਲਕਾਂ 'ਚ ਧੱਕੇ ਖਾਂਦੇ, ਇਹਨਾਂ ਨੂੰ ਇੱਥੇ ਹੀ ਰੁਜ਼ਗਾਰ ਦਿਓ, ਇੱਥੇ ਹੀ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਬਣਾਓ, ਬਈ ਇੱਥੇ ਇਹਨਾਂ ਨੂੰ ਨੌਕਰੀਆਂ ਮਿਲਣਗੀਆਂ, ਇੱਥੇ ਅਗਾਂਹ ਕੱਲ੍ਹ ਨੂੰ ਘਰ ਪਾਉਣਗੇ। ਹੁਣ ਬਹੁਤੇ ਮੁੰਡੇ ਜਿਹੜੇ ਪਹਿਲਾਂ ਚਲੇ ਗਏ, ਉਹ ਬਾਹਰ ਕੋਠੀਆਂ ਪਾਈ ਜਾਂਦੇ ਨੇ। ਨਵੀਂ ਪੀੜ੍ਹੀ ਤੇ ਪੰਜਾਬ 'ਚ ਹੈ ਹੀ ਨਹੀਂ। ਆਹ ਜਿੰਨੇ ਹੋਣ ਆ ਥੋੜ੍ਹੇ ਜਿਹੇ ਕਰਨ ਲੱਗੇ ਨੇ, ਗੌਰਮੈਂਟ ਵੀ ਇਹਨਾਂ ਨੂੰ ਨੌਕਰੀਆਂ ਨਾਕਰੀਆਂ ਦਾ ਚਾਰਾ ਕਰੋ। ਜਿਹੜੇ ਬਾਹਰਲੇ ਮੁਲਕਾਂ ਰੁਝਾਨ ਘਟੇ ਇਹਨਾਂ ਦਾ, ਕੀ ਹਾਲਤ ਹੋਣ ਡਈ ਆ ਬਾਹਰਲੇ ਮੁਲਕਾਂ ਜਾ ਕੇ ਬੱਚਿਆਂ ਦੀ। ਇੱਕ ਜਹਾਜ਼ ਅੱਗੇ ਆ ਗਿਆ ਜੀ, ਆਹ ਜਹਾਜ਼ ਇੱਕ ਫੇਰ ਆਉਣਾ। ਇਹਦੇ ਬਾਰੇ ਅਸੀਂ ਸਰਕਾਰਾਂ ਨੂੰ ਅਪੀਲ ਕਰਨੇ ਆ ਬਈ ਸੈਂਟਰ ਸਰਕਾਰ ਵੀ ਤੇ ਪੰਜਾਬ ਸਰਕਾਰ ਵੀ ਜਿਹੜੀ ਆ ਨਾ, ਇਹ ਕੋਈ ਥੋੜ੍ਹਾ ਬਹੁਤਾ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਤਾਂ ਉੱਪਰ ਚੁੱਕੇ ਜਿਹੜੇ ਬੱਚੇ, ਨਹੀਂ ਤੇ ਪੰਜਾਬ ਦਾ ਪਹਿਲਾਂ ਸਭ ਤੋਂ ਮੋਹਰੀ ਸੂਬਾ ਹੁੰਦਾ ਸੀ। ਜਿਹੜੇ ਜਰਾ ਕਿਤੇ ਕੌਡੀ ਹੋਣੀ, ਘੋਲ ਹੋਣਾਂ ਵੀ ਨੌਕਰੀ ਕੀਤੀ ਆ ਤੇ ਆਖਣਾ ਉਹ ਇਹ ਪੰਜਾਬ ਦੇ ਮੁੰਡੇ ਆਏ ਨੇ। ਹਿਮਾਚਲ ਜਾਣਾ, ਇਹ ਪੰਜਾਬ ਦੇ ਮੁੰਡੇ ਕੌਡੀ ਖੇਡਣ ਆਏ ਨੇ। ਜੇ ਕਿਤੇ ਬਾਹਰ ਜਾਣਾ ਹਰਿਆਣੇ ਦੇ, ਪੰਜਾਬ ਦੇ ਮੁੰਡੇ ਆਏ ਨੇ। ਹੁਣ ਉਹ ਪੰਜਾਬ ਦੇ ਮੁੰਡਿਆਂ ਨੂੰ ਇਹਨਾਂ ਸਰਕਾਰਾਂ ਨੇ ਬਿਲਕੁਲ ਥੱਲੇ ਹੀ ਲਾ ਦਿੱਤਾ। ਨਾ ਹੀ ਤੇ ਸਾਡੀ ਆਪਣੀ ਪੰਜਾਬ ਗੌਰਮੈਂਟ ਇਹਨਾਂ ਵੱਲ ਧਿਆਨ ਦੇਣ ਡਈ ਆ, ਨਾ ਹੀ ਸੈਂਟਰ ਦੇਣ ਡਈ ਆ। ਅਸੀਂ ਇਹੋ ਸਰਕਾਰਾਂ ਨੂੰ ਪਾਰਾ ਕਰਨੇ ਆ ਵੀ ਇਹਨਾਂ ਦੇ ਬੱਚਿਆਂ ਦੇ ਬਾਰੇ ਕੋਈ ਸੋਚੋ, ਜਿਹੜੇ ਬੱਚੇ ਵਿਚਾਰੇ ਸਾਡੇ ਬਾਹਰ ਧੱਕੇ ਖਾਂਦੇ ਫਿਰਦੇ ਨੇ, ਖੁਦਕੁਸ਼ੀਆਂ ਕਿੰਨਾ ਕਰਨ, ਕਿਤੇ ਰੂੜੀਆਂ 'ਚ ਨਾ ਡਿੱਗਣ, ਕਿਤੇ ਵੇਖੀ ਦਾ ਉੱਥੇ ਕੋਈ ਗੰਦਾ ਨਾਲਾ ਸਾਫ਼ ਕਰਨ ਡਿਆ, ਕੋਈ ਕੁਝ ਕਰਨ ਡਿਆ। ਇਹਨਾਂ ਨੂੰ ਇੱਥੇ ਰੁਜ਼ਗਾਰ ਦਿਓ, ਬੱਚੇ ਬਾਹਰ ਤੋਂ ਘੱਟ ਕੇ ਇੱਥੇ ਹੀ ਲੋਕੀ ਵੇਖਣ। ਉੱਥੇ ਜੇ ਕੋਈ ਇੱਕ ਅੱਧਾ ਬੱਚਾ ਸੈੱਟ ਹੋਇਆ ਤੇ ਉਹ ਆਣ ਕੇ ਵੇਖ ਲੈਂਦਾ, ਚੈਨੀ ਪਾ ਲੈਂਦਾ ਜਾਂ ਗੱਡੀ ਲੈਂਦਾ, ਉਹਦੇ ਵੱਲ ਵੇਖ ਕੇ ਦੂਜੇ ਵੀ ਮਾਂ ਪਿਓ ਨੂੰ ਕਹਿੰਦੇ ਨੇ ਬਸ ਸਾਡੀ ਪੈਲੀ ਵੇਚੋ ਜਾਂ ਜੋ ਵੀ ਹੱਥ ਆਉਂਦਾ ਤੇ ਸਾਨੂੰ ਵੀ ਬਾਹਰ ਘਲਾਓ।
ਸਰ, ਜਿਹੜਾ ਅੱਜ ਦਾ ਹਾਕੀ ਦਾ ਮੈਚ ਹੋ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਦਾ ਹਾਕੀ ਦਾ ਮੈਚ ਜੀ, ਇਹ ਸਾਡੇ ਡਾਕਟਰ ਹੋਣਾਂ ਦੀ, ਰਕੇਸ਼ ਦੀ ਬਹੁਤ ਮਿਹਰਬਾਨੀ ਹੈ। ਚੰਗੇ ਬੰਨੇ ਬੱਚਿਆਂ ਨੂੰ ਲਾਉਂਦੇ ਨੇ, ਬਾਹਰੋਂ ਟੀਮਾਂ ਆਈਆਂ ਨੇ। ਵੇਖ ਲਓ, ਕੋਈ ਸਰਕਾਰ ਦਾ ਖਰਚਾ ਨਹੀਂ ਇਹਦੇ ਵਿੱਚ। ਇਹ ਸਾਰੇ ਕੋਈ ਆਪਣੀ ਕਮੇਟੀ ਬਣੀ ਆ, ਕੋਈ ਅਸੀਂ ਆਪਣੇ ਰਲ ਮਿਲ ਕੇ ਕਰਦੇ ਆ। ਬਾਕੀ ਜ਼ਿਆਦਾ ਆਪਣਾ ਮੁੰਡਾ ਸਾਡਾ ਖੁਸ਼ਵੰਤ ਆ, ਉਹਨੇ ਕੀਤਾ, ਕੋਈ ਇੱਕ ਦੋ ਹੋਰ ਬੰਦੇ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਹੀ ਜ਼ਿਆਦਾ ਯੋਗਦਾਨ ਪਾਇਆ ਵਿੱਚ, ਖਰਚਾ ਖੁਰਚਾ ਕਰਕੇ ਕੋਲੋਂ ਹੀ ਲਵਾਉਂਦੇ ਸੀ ਇੱਕ। ਤੇ ਬਾਕੀ ਬਹੁਤ ਸੋਹਣੀਆਂ ਵੇਖੋ ਟੀਮਾਂ, ਡਾਕਟਰ ਸਾਡੇ ਨੇ ਬਾਹਰ ਦੀਆਂ ਟੀਮਾਂ ਸੱਦੀਆਂ ਨੇ, ਕਿੱਥੋਂ ਹਰਿਆਣੇ ਦੀਆਂ, ਹਿਮਾਚਲ ਦੀਆਂ, ਯੂਪੀ ਤੱਕ ਟੂਬ ਆਈ ਦੀਆਂ ਟੀਮਾਂ। ਇਹਦੇ ਕਰਕੇ ਥੋੜ੍ਹਾ ਜਿਹਾ ਸਰਕਾਰ ਨੂੰ ਵੀ ਥੋੜ੍ਹੀ ਬਹੁਤੀ ਕੋਈ ਮਦਦ ਕਰਨੀ ਚਾਹੀਦੀ। ਜਿਸ ਤਰ੍ਹਾਂ ਸਾਡੇ DC ਸਾਹਿਬਾਨ ਨੇ, SSP ਸਾਹਿਬ ਨੇ, ਇੱਕ ਸਾਡੇ ਆਉਂਦੇ ਨੇ SSP ਦੋ ਆਏ ਨੇ, ਉਹ ਵੀ ਸਾਡੇ ਗੇਮਾਂ ਦੇ ਵੱਡੇ ਮਾਹਿਰ ਨੇ। ਉਹਨਾਂ ਨੂੰ ਵੀ ਚਾਹੀਦਾ ਵੀ ਇਸ ਬੰਨੇ ਵੱਲ ਖਿਆਲ ਕਰਾ ਕੇ ਤੇ ਥੋੜ੍ਹਾ ਬਹੁਤਾ ਇਹਨਾਂ ਖਿਡਾਰੀਆਂ ਨੂੰ ਵੀ ਕੋਈ ਸਨਮਾਨਿਤ ਕਰਨ, ਥੋੜ੍ਹਾ ਬਹੁਤਾ ਕੋਈ ਖਰਚਾ ਜੇ ਤੇ ਗੌਰਮੈਂਟ ਦਿੰਦੀ ਹੈ ਦਿੰਦੀ, ਨਹੀਂ ਤਾਂ ਜਿਸ ਤਰ੍ਹਾਂ ਆਪਣਾ ਲੱਖ ਸਵਾ ਤਨਖਾਹ ਵਾ, ਉਹਦੇ ਵਿੱਚੋਂ ਵੀ ਅਸੀਂ ਕੋਈ 10,000 ਦੇ ਸਕਦੇ ਹਾਂ। ਇਹੋ ਨਹੀਂ ਜ਼ਰੂਰੀ ਬਈ ਗੌਰਮੈਂਟ ਵੱਲ ਖਿਆਲ ਰੱਖਣਾ। ਜੇ ਸਾਨੂੰ ਮਹਾਰਾਜ ਨੇ ਬੜਾ ਕੁਝ ਦਿੱਤਾ ਤੇ ਅਸੀਂ ਉਹਦੇ ਵਿੱਚੋਂ ਵੀ ਕੋਈ 10-20 ਹਜ਼ਾਰ ਰੁਪਈਆ ਬੱਚਿਆਂ ਲਈ ਦਾਨ ਕਰ ਸਕਦੇ ਹਾਂ, ਬੱਚੇ ਸਾਡੇ ਚੰਗੇ ਬੰਨੇ ਲੱਗ ਜਾਣ।
ਜਿਹੜੀ ਮੈਚ ਖੇਡ ਕੇ ਹਟਦੀ ਹੈ ਜੀ, ਉਹਨੂੰ ਨਾਲ ਹੀ ਦੇ।
ਆਉਣ ਵਾਲੇ ਦਿਨਾਂ ਵਿੱਚ ਨਿਊ ਹਾਕੀ ਗੁਰਦਾਸਪੁਰ ਜਿਹੜਾ ਕਲੱਬ ਹੈ, ਇਹ ਕੀ ਦੇਖਦੇ ਹੋ ਜਦ ਇਹਦੇ ਭਵਿੱਖ ਬਾਰੇ ਕੀ ਕਹਿੰਦੇ?
ਨਿਊ ਗੁਰਦਾਸਪੁਰ ਹਾਕੀ ਕਲੱਬ ਦਾ ਮੈਨੂੰ ਲੱਗਦਾ ਜਦੋਂ ਅਸੀਂ 2008 'ਚ ਸ਼ੁਰੂ ਕੀਤਾ ਸੀ ਨਾ, ਤੇ ਉਦੋਂ ਅਸੀਂ ਸਿਰਫ ਦੋ ਤਿੰਨ ਜਣੇ ਸੀ। ਹੁਣ ਇੱਕ ਬੜੀ ਵੱਡਾ ਇਹ ਇੱਕ ਰੁੱਖ ਬੂਟਾ ਬਣ ਚੁੱਕਾ ਵਾ। ਸਾਡੇ ਕੋਲ 8-10 ਮੁੰਡੇ ਨੇ ਜਿਹੜੇ ਸਾਡੇ ਆਪਣੇ ਆ, ਜਿਹੜੇ ਵੱਖ-ਵੱਖ ਅਕੈਡਮੀਆਂ 'ਚ ਖੇਡਦੇ ਨੇ। ਦੋ ਤਿੰਨ ਮੁੰਡੇ ਜਿਹੜੇ ਸਾਡੇ ਬਾਹਰ ਜਾ ਕੇ ਉੱਥੇ ਸੈਟਲ ਹੋ ਗਏ ਨੇ ਤੇ ਮੈਨੂੰ ਮਹਿਸੂਸ ਹੁੰਦਾ ਕਿ ਸਾਨੂੰ ਹੁਣ ਜਿਹੜਾ ਵਾ ਨਾ, ਮਤਲਬ ਕਿ ਅਸੀਂ ਪੈਰਾਂ ਸਿਰ ਆ ਗਏ। ਸ਼ੁਰੂਆਤ 'ਚ ਬਹੁਤ ਤੰਗੀਆਂ ਝੱਲੀਆਂ ਨੇ ਅਸੀਂ, ਪਰ ਹੁਣ ਸਾਨੂੰ ਥੋੜ੍ਹੀ ਜਿਹੀ ਕਿਸੇ ਕਿਸਮ ਦੀ ਤੰਗੀ ਦੀ ਲੋੜ ਨਹੀਂ ਮਹਿਸੂਸ ਹੁੰਦੀ। ਸਾਨੂੰ ਹੈਲਪ ਜੋ ਅਸੀਂ ਕਹਿੰਦੇ ਹਾਂ, ਉਹ ਸਾਨੂੰ ਮਿਲ ਜਾਂਦੀ ਹੈ। ਹੁਣ ਵੀ ਮੈਨੂੰ ਮੇਰਾ ਹੁਣੇ ਫੋਨ ਆਇਆ ਸੀ, ਬਲਵਿੰਦਰ ਸਿੰਘ ਸੈਣੀ ਸਾਡੀ ਕਲੱਬ ਦੇ ਚੇਅਰਮੈਨ ਵੀ ਨੇ। ਉਹ ਜਿਹੜਾ ਸੁਰਜੀਤ ਹਾਕੀ ਦਾ ਟੂਰਨਾਮੈਂਟ ਹੁੰਦਾ ਜਲੰਧਰ, ਉੱਥੇ ਉਹ ਸੈਕਿੰਡ ਪ੍ਰਾਈਜ਼ ਦਿੰਦੇ ਰਹੇ ਨੇ, 3, 3.5 ਲੱਖ ਰੁਪਈਆ ਸੀਗਾ। ਤੇ ਇਸ ਵਾਰ ਉਹਨਾਂ ਨੇ ਮੈਨੂੰ ਮੈਸੇਜ ਕਰ ਦਿੱਤਾ ਕਿ ਰਾਜੂ, ਮੈਂ ਜਿਹੜਾ ਫਸਟ ਪ੍ਰਾਈਜ਼ ਹੈ 31,000 ਰੁਪਈਆ, ਉਹ ਮੈਂ ਦੇਵਾਂਗਾ ਤੇ ਸੈਕਿੰਡ ਪ੍ਰਾਈਜ਼ ਜਿਹੜਾ ਵਾ ਉਹ ਖੁਸ਼ਵੰਤ ਬਾਜਵਾ ਜਿਹੜਾ ਵਾ, ਉਹਨੇ ਮੈਨੂੰ ਕਿਹਾ ਤਾਂ ਨਹੀਂ ਹਾਲੇ, ਪਰ ਮੈਂ ਉਹਦੇ ਬਿਹਾਫ 'ਤੇ ਮੈਂ ਇਹ ਕਹਿ ਦਿੰਦਾ ਕਿ ਉਹਦੇ ਕੋਲ ਆਪਾਂ 21,000 ਰੁਪਈਆ ਆਪਾਂ ਉਹਦੇ ਕੋਲ ਲੈ ਕੇ ਫਸਟ ਸੈਕਿੰਡ ਪ੍ਰਾਈਜ਼ ਜਿਹੜੇ ਆ, ਇਹ ਸਾਡੇ ਦੋਨੇ NRI ਵੀਰਾਂ ਨੂੰ ਦੇਣੇ ਆ ਤੇ ਜਿਹੜਾ ਬਾਕੀ ਖਰਚੇ ਆ ਉਹ ਅਸੀਂ ਸਾਰੇ ਰਲ ਮਿਲ ਕੇ ਕਰ ਲੈਣੇ।
ਕੀ ਮੈਸੇਜ ਦੇਣਾ ਚਾਹੋਗੇ ਲਾਸਟ?
ਮੈਸੇਜ ਇਹ ਮੈਂ ਦੇਣਾ ਚਾਹੁੰਦਾ, ਮੈਂ ਲੋਕਾਂ ਨੂੰ, ਜਿਹੜੀ ਪਬਲਿਕ ਆ, ਵਸਨੀਕ ਨੇ, ਗੁਰਦਾਸਪੁਰ ਦੇ ਦਰਸ਼ਕ ਨੇ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਨਾ ਆਪਣੇ ਦਸਵੰਧ ਜਿਹੜਾ ਨਾ ਆਪਣੀ ਤਨਖਾਹ ਚੋਂ, ਆਪਣੀ ਪੈਨਸ਼ਨ ਚੋਂ ਕੋਈ ਰੁਪਈਆ 100, 500, 1000, 2000 ਉਹ ਜ਼ਰੂਰ ਕੱਢਣ ਤੇ ਸਾਡੇ ਨਾਲ ਜੁੜਨ, ਸਾਨੂੰ ਦੱਸਣ ਜਿੱਥੇ ਸਾਡੇ ਕੋਲ ਕਮੀਆਂ, ਅਸੀਂ ਉਹ ਦੂਰ ਕਰਾਂਗੇ ਤੇ ਅੱਗੇ ਤੋਂ ਅਸੀਂ ਜਿਹੜਾ ਨਾ ਇਹਨੂੰ ਹੋਰ ਵੀ ਵਧੀਆ ਮਤਲਬ ਟੂਰਨਾਮੈਂਟ ਇਹਨੂੰ ਕਰਾਵਾਂਗੇ, ਜਿਹੜਾ ਇੱਕ ਨਾਮ ਲੋਕੀ ਹੁਣ ਵੀ ਇਹ ਮੈਂ ਗਰੰਟੀ ਨਾਲ ਕਹਿੰਦਾ ਵਾਂ, ਹੁਣ ਵੀ ਜਿਹੜੀਆਂ ਟੀਮਾਂ ਨੇ, ਅੰਪਾਇਰ ਵੀ ਸਾਡੇ ਕੋਲ ਆਣ ਕੇ ਖੁਸ਼ ਹੁੰਦੇ ਨੇ ਵੀ ਉੱਥੇ ਟੂਰਨਾਮੈਂਟ ਦਾ ਮੈਨੇਜਮੈਂਟ ਬਹੁਤ ਵਧੀਆ ਤੇ ਟੀਮਾਂ ਵੀ ਸਾਡੇ ਕੋਲ ਦੇਖੋ ਤੁਸੀਂ, ਹਾਲੇ ਮੈਂ ਟੀਮਾਂ ਨੂੰ ਨਾਂਹ ਕੀਤੀ ਆ, ਚਾਰ ਪੰਜ ਟੀਮਾਂ ਇੱਦਾਂ ਦੀਆਂ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਤਰਲੇ ਮਾਰ ਛੱਡੇ, ਆਪਾਂ ਉਹਨਾਂ ਨੂੰ ਐਂਟਰੀ ਨਹੀਂ ਦੇ ਸਕੇ, ਉਹਦੀ ਗੁਸਤਾਖੀ ਮਾਫ ਆ, ਮੈਂ ਮੰਨਦਾ ਤੁਹਾਡੇ ਤੋਂ। ਤੇ ਪਲੱਸ ਸਾਡੇ ਕੋਲ ਹੋਰ ਟੀਮਾਂ ਵੀ ਜਿਹੜੀਆਂ ਸੀ ਨਾ, ਉਹ ਐਂਟਰੀ ਲੈਣਾ ਚਾਹੁੰਦੀਆਂ ਸੀ, ਪਰ ਅਸੀਂ ਉਹਨਾਂ ਨੂੰ ਦੇ ਨਹੀਂ ਸਕੇ। ਅਸੀਂ ਅਗਲੀ ਵਾਰੀ ਸੋਚਾਂਗੇ ਕਿ ਜਾਂ ਤਾਂ ਇਹਨੂੰ 4 ਦਿਨ ਦਾ ਲੈ ਜਾਈਏ ਤੇ ਜਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਮਤਲਬ ਟਾਈਟ ਸ਼ਡਿਊਲ ਕਰੀਏ ਤੇ ਜਿਹੜਾ ਦਿਨ 'ਚ ਮੈਚ ਆਪਾਂ ਪੰਜ ਛੇ ਕਰਾ ਲਈਏ, ਜਿਹਦੇ ਨਾਲ ਵੀ ਟੀਮਾਂ ਆਪਾਂ ਦੋ ਤਿੰਨ ਚਾਰ ਹੋਰ ਕਰ ਲਈਏ।
ਜੀ ਸਰ। ਸਰ, ਅੱਜ ਜਿਹੜਾ ਨਿਊ ਹਾਕੀ ਗੁਰਦਾਸਪੁਰ ਤੇ NRI ਵੀਰਾਂ ਨਾਲ ਦੇ ਸਹਿਯੋਗ ਦੇ ਨਾਲ ਜਿਹੜਾ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਸਰਕਾਰੀ ਵੱਲੋਂ, ਕੀ ਕਹਿਣਾ ਚਾਹੋਗੇ ਇਸ ਟੂਰਨਾਮੈਂਟ ਬਾਰੇ?
ਇਹ ਸਾਡਾ 11ਵਾਂ ਆਲ ਇੰਡੀਆ ਜਿਹੜਾ ਗੁਰਦਾਸਪੁਰ ਹਾਕੀ ਗੋਲਡ ਕੱਪ ਜੂਨੀਅਰ ਦਾ ਅਸੀਂ ਕਰਵਾ ਰਹੇ ਹਾਂ ਅੰਡਰ 21 ਦਾ, ਤੇ ਇਹ ਅਸੀਂ ਹਰ ਸਾਲ ਕਰਵਾਉਂਦੇ ਹਾਂ ਜੀ। ਤੇ ਇਸ ਵਾਰ ਵੀ ਅਸੀਂ ਜਿਹੜਾ ਅੰਡਰ 21 ਦਾ ਕਰਵਾ ਰਹੇ ਹਾਂ। ਅਸੀਂ ਸੀਨੀਅਰ ਦਾ ਨਹੀਂ ਕਰਵਾਉਂਦੇ, ਅਸੀਂ ਛੋਟੇ ਬੱਚਿਆਂ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ। ਤੇ ਇਹ ਸਾਡੇ NRI ਦੋ ਜਿਹੜੇ ਸਾਡੇ ਕਲੱਬ ਦੇ ਸਰਪ੍ਰਸਤ ਨੇ, ਇੱਕ ਚੇਅਰਮੈਨ ਨੇ ਬਲਵਿੰਦਰ ਸਿੰਘ ਸੈਣੀ ਜੀ ਜਰਮਨ ਵਾਲੇ ਤੇ ਦੂਜੇ ਖੁਸ਼ਵੰਤ ਸਿੰਘ ਬਾਜਵਾ ਖੁਦ ਇੰਟਰਨੈਸ਼ਨਲ ਪਲੇਅਰ ਨੇ। ਉਹਨਾਂ ਦੀ ਸਾਨੂੰ ਸਪੋਰਟ ਆ, ਉਹਨਾਂ ਦਾ ਸਾਰਾ ਆਸ਼ੀਰਵਾਦ ਆ ਸਾਡੇ ਨਾਲ ਆ ਉਹ, ਤੇ ਉਹਨਾਂ ਦੇ ਮੁਤਾਬਕ ਹੀ ਅਸੀਂ ਦਿਸ਼ਾ ਨਿਰਦੇਸ਼ਾਂ ਨਾਲ ਇਹ ਜਿਹੜਾ ਟੂਰਨਾਮੈਂਟ ਆ ਕਰਵਾਉਂਦੇ ਹਾਂ। ਤੇ
ਕੁੱਲ ਕਿੰਨੀਆਂ ਟੀਮਾਂ ਆਈਆਂ ਤੇ ਕਿੰਨੇ ਕਿੰਨੇ ਮੈਚ ਹੈਗੇ?
ਟੋਟਲ ਟੀਮਾਂ 12 ਅਸੀਂ ਰੱਖੀਆਂ ਸੀਗੀਆਂ। ਜ਼ਿਆਦਾ ਟੀਮਾਂ ਰੱਖ ਲਈਏ ਤੇ ਫਿਰ ਉਹ ਮੈਚ ਨਹੀਂ ਇੱਕ ਦਿਨ 'ਚ ਨਿਬੜਦੇ, ਫਿਰ ਉਹ ਦਿਨ ਵਧਾਉਣਾ ਪੈਂਦਾ ਵਾ। ਅਸੀਂ ਫਿਰ 3 ਦਿਨ 'ਚ ਕੰਪਲੀਟ ਕਰਨਾ ਹੁੰਦਾ। ਇਸ ਕਰਕੇ 12 ਟੀਮਾਂ ਦੇ ਨਾਲ ਰੋਜ਼ 4 ਮੈਚ ਬਣਦੇ ਆ ਤੇ ਉਹੀ ਕੰਪਲੀਟ ਹੁੰਦੇ ਆ। ਤੇ 12 ਟੀਮਾਂ ਸੀਗੀਆਂ, 6 ਟੀਮਾਂ ਪੰਜਾਬ ਦੀਆਂ ਸੀ ਤੇ 6 ਟੀਮਾਂ ਜਿਹੜੀਆਂ ਸੀ ਉਹ ਬਾਹਰਲੀ ਸਟੇਟਾਂ ਦੀਆਂ।
ਫਾਈਨਲ ਮੈਚ ਕਦੋਂ ਕੀਤਾ ਜਾਏਗਾ?
ਫਾਈਨਲ ਮੈਚ ਕੱਲ੍ਹ ਨੂੰ 17 ਤਰੀਕ ਨੂੰ 3 ਕੁ ਵਜੇ ਦੇ ਲਗਭਗ ਜਿਹੜਾ ਮੈਚ ਆ ਉਹ ਫਾਈਨਲ ਆਪਾਂ ਕਰਵਾਉਣਾ।
ਮੁੱਖ ਮਹਿਮਾਨ ਵਜੋਂ ਕੌਣ ਕੌਣ ਆਏ ਨੇ?
ਮੁੱਖ ਮਹਿਮਾਨ ਵਜੋਂ ਪਹਿਲਾਂ ਓਪਨਿੰਗ ਤੇ ਇਹਦੀ ਕਰ ਚੁੱਕੇ ਨੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਐਡਵੋਕੇਟ ਬਲਜੀਤ ਸਿੰਘ ਪਾੜਾ ਜੀ, ਤੇ ਨਾਲ ਉਹਨਾਂ ਦੇ ਓਲੰਪੀਅਨ ਬਲਵਿੰਦਰ ਸਿੰਘ ਸ਼ੰਮੀ ਸੀਗੇ ਅੰਮ੍ਰਿਤਸਰ ਤੋਂ, ਤੇ ਉਹ ਹਾਕੀ ਇੰਡੀਆ ਜਿਹੜੀ ਟੀਮ ਆ ਉਹਦੇ ਸਿਲੈਕਟਰ ਵੀ ਨੇ, ਉਹ ਵੀ ਆਏ ਸੀ ਵਿਸ਼ੇਸ਼ ਤੌਰ 'ਤੇ ਸਹਿਯੋਗ ਕਰਨ। ਤੇ ਕੱਲ੍ਹ ਨੂੰ ਜਿਹੜਾ ਫਾਈਨਲ ਮੈਚ ਹੋਣਾ ਵਾ ਉਹਦੇ ਮੁੱਖ ਮਹਿਮਾਨ ਜਿਹੜੇ ਆ ਉਹ ਸ਼੍ਰੀ ਰਮਨ ਬਹਿਲ ਜੀ ਤੇ ਉਹਨਾਂ ਦੇ ਨਾਲ ਰਮੇਸ਼ ਪਠਾਨੀਆ ਜੀ, ਜਿਹੜੇ ਸਾਬਕਾ ਕੋਚ ਨੇ ਭਾਰਤੀ ਹਾਕੀ ਟੀਮ ਦੇ ਤੇ ਦਰੋਣਾਚਾਰੀਆ ਅਵਾਰਡ ਉਹਨਾਂ ਨੂੰ ਮਿਲਿਆ ਹੋਇਆ ਵਾ, ਉਹ ਵੀ ਕੱਲ੍ਹ ਵਿਸ਼ੇਸ਼ ਤੌਰ 'ਤੇ ਜਿਹੜੇ ਆ ਉਹ ਪਹੁੰਚਣਗੇ।
ਸਰ, ਤੁਸੀਂ ਨਿਊ ਹਾਕੀ ਗੁਰਦਾਸਪੁਰ ਦੇ ਜਨਰਲ ਸੈਕਟਰੀ ਹੋ, ਇਹ ਗੇਮ ਜਿਹੜਾ ਟੂਰਨਾਮੈਂਟ ਕੀ ਕਰਵਾ ਦੇ ਕਿਉਂ ਸੋਚਿਆ ਮੈਂ ਇਸ ਟੂਰਨਾਮੈਂਟ ਕਰਵਾਉਣਾ?
ਇਹ ਪਹਿਲੀ ਗੱਲ ਤੇ ਜਿਹੜਾ ਸਾਡਾ ਇਹ ਨਿਊ ਗੁਰਦਾਸਪੁਰ ਹਾਕੀ ਕਲੱਬ ਆ, ਇਹ ਸਾਡਾ ਮਕਸਦ ਇਹੀ ਆ ਕਿ ਅਸੀਂ ਜਵਾਨੀ ਜਿਹੜੀ ਇਹਨਾਂ ਨੌਜਵਾਨ ਪੀੜ੍ਹੀ ਆ, ਇੱਕ ਤੇ ਘਰੋਂ ਇਹ ਮਾਤੜ ਨੇ ਜਿਹੜੇ ਬੱਚੇ ਹਾਕੀ ਵਾਲੇ ਪਾਸੇ ਲੱਗੇ ਨੇ। ਇਹ ਗੇਮ ਮਹਿੰਗੀ ਬੜੀ ਆ, ਇਹਦੇ ਸ਼ੂ, ਸ਼ਿਨ ਪੈਡ, ਹਾਕੀ ਸਾਰੇ ਕੁਛ ਮਹਿੰਗੀ ਆ, ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਹੈਲਪ ਕਰਕੇ ਉਹਨਾਂ ਨੂੰ ਆਪਾਂ ਸ਼ੂਜ਼ ਵਗੈਰਾ ਜਾਂ ਹਾਕੀ ਸਟਿੱਕ ਦੀ ਜਿਹੜੇ ਬੱਚੇ ਨੂੰ ਜਿਸ ਕਿਸਮ ਦੀ ਵੀ ਲੋੜ ਆ ਨਾ, ਚਾਹੇ ਉਹਦਾ ਬਰਥ ਦਾ ਸਰਟੀਫਿਕੇਟ ਬਣਾਉਣਾ ਵਾ, ਚਾਹੇ ਉਹਨੂੰ ਕੋਈ ਆਪ ਦਾ ਹੋਰ ਕੋਈ ਕੰਮ ਆ, ਅਸੀਂ ਉਹਦੀ ਹੈਲਪ ਕਰਦੇ ਹਾਂ ਨਾਲ ਹੋ ਕੇ। ਆਪਾਂ ਉਹਦੇ ਦਫ਼ਤਰਾਂ ਦੇ ਵਿੱਚੋਂ ਵੀ ਜੇ ਕੋਈ ਕੰਮ ਕਰਾਉਣ ਦੀ ਕਿਸੇ ਦੀ ਲੋੜ ਆ, ਉਹ ਵੀ ਅਸੀਂ ਕਰਵਾ ਕੇ ਦਿੰਦੇ ਹਾਂ। ਤੇ ਅਸੀਂ ਇਹ ਛੋਟੇ ਬੱਚੇ ਜਿਹੜੇ ਆ ਨਾ, ਇਹਨੂੰ ਅਸੀਂ ਵੀ ਭਟਕਣ ਨਾ, ਨਸ਼ਿਆਂ ਵਾਲੇ ਪਾਸੇ ਨੂੰ ਨਾ ਜਾਣ। ਜਿੰਨਾ ਕੁ ਹੁਣ ਤਿਲਕਣਬਾਜ਼ੀ ਆ ਨਾ ਵੀ ਨੌਜਵਾਨ ਬੱਚਾ ਜਿਹੜਾ 10ਵੀਂ 11ਵੀਂ 'ਚ ਹੋਇਆ, ਜਦੋਂ ਉਹਨੇ ਕਾਲਜ ਦਾ ਮੂੰਹ ਦੇਖਿਆ ਨਹੀਂ ਤੇ ਉੱਥੇ ਜਾ ਕੇ ਜਿਹੜੀ ਆ ਸੰਗਤ ਮਾੜੀ ਆ। ਅਸੀਂ ਚਾਹੁੰਦੇ ਹਾਂ ਵੀ ਉਹ ਬੱਚੇ ਜਿਹੜੇ ਨਾ ਹਾਕੀ ਵਾਲੇ ਪਾਸੇ ਲੱਗਣ। ਤੇ ਸਾਡਾ ਮੇਨ ਮਕਸਦ ਇਹੀ ਆ ਵੀ ਅਸੀਂ ਇਨਫਰਾਸਟਰਕਚਰ ਜਿਹੜਾ ਨਾ, ਅਸੀਂ ਕਿਉਂਕਿ ਖੁਦ ਨੌਕਰੀਆਂ ਕਰਦੇ ਹਾਂ ਸਰਕਾਰੀ, ਅਸੀਂ ਅਫੋਰਡ ਕਰ ਸਕਦੇ ਹਾਂ। ਅਸੀਂ ਆਪਣੀ ਜੇਬ 'ਚੋਂ ਪੈਸੇ ਖਰਚ ਕੇ ਇਹ ਜਿਹੜੀ ਹੈ ਗਰਾਊਂਡ ਆ ਜਾਂ ਜੋ ਵੀ ਚੀਜ਼ ਬੱਚਿਆਂ ਨੂੰ ਲੋੜ ਆ, ਉੱਥੇ ਮੋਟਰ ਆ, ਉਹ ਕਮਰਾ ਵਾ, ਉਹਦੇ ਵਿੱਚ ਸਾਰਾ ਕੁਝ ਸਮਾਨ, ਕਹੀਆਂ, ਦਾਤਰੀਆਂ, ਰੰਬੇ, ਮਸ਼ੀਨ ਘਾਹ ਕੱਟਣ ਵਾਲੀ। ਜੇ ਕਿ ਸਾਨੂੰ ਬਾਹਰੋਂ ਦੋ ਬੰਦੇ ਵੀ ਸੱਦਣੇ ਪੈ ਜਾਣ ਲੇਬਰ, ਅਸੀਂ ਤਾਂ ਵੀ ਆਪਣੇ ਕੋਲੋਂ ਪੈਸੇ ਖਰਚ ਕੇ ਤੇ ਅਸੀਂ ਇਨਫਰਾਸਟਰਕਚਰ ਜਿਹੜਾ ਨਾ ਉਹ ਦਿੰਦੇ ਹਾਂ ਵੀ ਬੱਚੇ ਇਹ ਨਾ ਕਹਿਣ ਵੀ ਇੱਥੇ ਗਰਾਊਂਡ ਹੀ ਹੈ ਨਹੀਂ, ਖੇਡਣ ਦਾ ਮਾਹੌਲ ਹੈ ਨਹੀਂ। ਅਸੀਂ ਉਹ ਕ੍ਰੀਏਟ ਕਰਨਾ।
ਗੱਲ ਕਰੀਏ ਤਾਂ ਸਰਕਾਰ ਦਾ ਕੋਈ ਸਹਿਯੋਗ ਨਹੀਂ, ਤੁਸੀਂ ਆਪਣੇ ਵੱਲੋਂ ਕਰ ਰਹੇ ਹੋ?
ਹਾਂ ਬਿਲਕੁਲ ਜੀ, ਇਹ ਅਸੀਂ ਸਾਡੇ ਸਾਰੇ ਸਹਿਯੋਗ ਜੇ ਤੁਹਾਨੂੰ ਦੱਸਿਆ ਹੀ, ਦੋ NRI ਭਰਾ ਨੇ ਸਾਡੇ ਬਾਹਰ ਵਾਲੇ, ਕੁਛ ਇੱਕ ਪਲੇਅਰ ਜਿਹੜੇ ਨੇ ਉਹ ਵੀ ਖੇਡ ਕੇ ਬਾਹਰ ਚਲੇ ਗਏ ਨੇ। ਜਿਵੇਂ ਉਹ ਸ਼ਰਮਾ ਜੀ ਸੀਗੇ ਇੱਥੇ, ਉਹ ਆਪ ਤਾਂ ਪੂਰੇ ਹੋ ਗਏ, ਉਹਨਾਂ ਦਾ ਬੇਟਾ ਜਰਮਨ ਦੇ ਵਿੱਚ ਆ, ਉਹ ਵੀ ਇੱਥੇ ਆਇਆ ਹੋਇਆ ਤੇ ਕੱਲ੍ਹ ਵੀ ਇੱਥੇ ਸੀ, ਉਹਨੇ ਵੀ ਸਹਿਯੋਗ ਕੀਤਾ ਸਾਡੇ ਨਾਲ ਫਾਈਨੈਂਸ਼ੀਅਲੀ। ਇੱਕ ਮੁੰਡਾ ਸਿਮਰਨਜੀਤ ਸਿੰਘ ਆ, ਉਹ ਵੀ ਕੈਨੇਡਾ ਦੇ ਵਿੱਚ ਆ, ਉਹਨੇ ਵੀ ਸਾਨੂੰ 10,000 ਰੁਪਈਆ ਭੇਜਿਆ। ਤੇ ਇਹ ਇੱਦਾਂ ਕਰਕੇ ਸਾਡੇ ਜਿੰਨੇ ਵੀ ਕਲੱਬ ਦੇ ਸਾਡੇ ਅਹੁਦੇਦਾਰ ਵੀ ਨੇ, ਮੈਂਬਰ ਵੀ ਨੇ, ਸਾਰਿਆਂ ਨੇ ਸਹਿਯੋਗ ਕੀਤਾ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਅਸੀਂ ਇਹ ਜਿਹੜਾ ਕੰਮ ਨੇਪਰੇ ਚਾੜ੍ਹਨਾ। ਕਿਸੇ ਇਕੱਲੇ ਇੱਕ ਦਾ ਜਾਂ ਮੇਰਾ ਜਾਂ ਪ੍ਰਧਾਨ ਸਾਹਿਬ ਦਾ ਇਹ ਨਹੀਂ ਆ, ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਕੰਮ ਕਰਨਾ।
ਖਿਡਾਰੀਆਂ ਦੇ ਕੀ ਕੀ ਪ੍ਰਬੰਧ ਕੀਤੇ ਗਏ, ਉਹਨਾਂ ਦੇ ਰਹਿਣ ਸਹਿਣ ਦਾ ਜਾਂ ਖਾਣ ਪੀਣ ਦਾ ਜਾਂ ਕਿਸ ਤਰ੍ਹਾਂ ਪ੍ਰਬੰਧ ਕੀਤਾ ਗਿਆ?
ਖਿਡਾਰੀਆਂ ਦੇ ਰਹਿਣ ਦਾ ਪ੍ਰਬੰਧ ਅਸੀਂ ਇੱਥੇ ਗੌਰਮੈਂਟ ਕਾਲਜ ਦੇ ਵਿੱਚ ਕੀਤਾ, ਉੱਥੇ ਸਟੇਡੀਅਮ ਦੇ ਵਿੱਚ ਕਮਰੇ ਪ੍ਰਿੰਸੀਪਲ ਸਾਹਿਬ ਤੋਂ ਲਏ ਨੇ ਤੇ ਅਸਾਂ ਇੱਕ ਉੱਥੇ ਕੋਡੂਮਲ ਸਰਾਂ ਦੇ ਵਿੱਚ ਦੋ ਟੀਮਾਂ ਠਾਈਆਂ ਨੇ, ਚਾਰ ਟੀਮਾਂ ਇੱਥੇ ਠਾਈਆਂ ਨੇ, ਟੋਟਲ 6 ਟੀਮਾਂ ਅਸੀਂ ਬਾਹਰ ਦੀਆਂ ਇੱਥੇ ਨਾਈਟ ਸਟੇ ਦਿੱਤਾ। ਤੇ ਜਿਹੜਾ ਰੋਟੀ ਦਾ ਪ੍ਰਬੰਧ ਆ ਉਹ ਬਾਬਾ ਅਵਤਾਰ ਸਿੰਘ ਜੀ ਛੱਤ ਵਾਲੇ ਨੇ, ਉਹਨਾਂ ਦਾ ਸੰਸਥਾ ਵੱਲੋਂ ਜਿਹੜੇ ਆ ਭਾਜੀ ਜਸਵਿੰਦਰ ਸਿੰਘ ਪਾੜਾ ਜੀ ਆ, ਉਹ ਜਿਹੜੇ ਆ ਲੰਗਰ ਦੀ ਸੇਵਾ ਉਹ ਨਿਭਾ ਰਹੇ ਨੇ। ਤੇ ਰਿਫਰੈਸ਼ਮੈਂਟ ਜਿਹੜੀ ਆ ਉਹ ਭਾਰਤ ਭੂਸ਼ਣ ਸ਼ਰਮਾ ਜੀ, ਉਹ ਵੀ ਸਾਡੀ ਕਲੱਬ ਦੇ ਵਿਸ਼ੇਸ਼ ਇਨਵਾਈਟੀ ਨੇ ਤੇ ਉਹ ਚੇਅਰਮੈਨ ਵੀ ਨੇ ਮਾਰਕੀਟ ਕਮੇਟੀ ਦੇ, ਤੇ ਉਹਨਾਂ ਨੇ ਜਿਹੜਾ ਵਾ ਉਹ ਸਬਜ਼ੀ ਮੰਡੀ ਤੋਂ ਸਾਨੂੰ ਜਿਹੜਾ ਫਰੂਟ ਆ ਉਹ ਭੇਜ ਰਹੇ ਨੇ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੁਖਮਨਪ੍ਰੀਤ ਸਿੰਘ ਹੈ ਤੇ ਮੈਂ ਬਟਾਲੇ ਵਿੱਚ ਆਪਣੀ ਰਿਹਾਇਸ਼ ਕਰਦਾ ਹਨ ਤੇ ਮੈਂ ਪਹਿਲਾਂ ਵੀ ਮਤਲਬ ਮੈਨੂੰ 7 ਸਾਲ ਹੋ ਗਏ ਹਨ ਹਾਕੀ ਦੇ ਨਾਲ ਜੁੜੇ ਨੂੰ। ਜੇ ਜਿਹੜਾ ਸਾਡਾ ਮੈਚ ਹੈ ਹੁਣ ਚੀਮਾ ਅਕੈਡਮੀ ਵੱਲੋਂ ਮੈਂ ਖੇਡਣ ਆਇਆ ਹਾਂ। ਸਾਡਾ ਗੁਰਦਾਸਪੁਰ ਨਾਲ ਮੈਚ ਹੈ ਜੋ ਕਿ ਸਾਰੇ ਵੇਖਣਗੇ। ਨਾਲੇ ਪਹਿਲਾਂ ਵੀ ਮੈਂ 5 ਸਾਲ ਤੋਂ ਪੰਜਾਬ ਵੱਲੋਂ ਖੇਡ ਰਿਹਾ ਹਾਂ ਤੇ ਸਾਰੇ ਜਾਣੇ ਮੈਚ ਵੇਖਣ ਆਉਣਾ।
ਅੱਛਾ, ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਇੱਥੇ?
ਬਹੁਤ ਵਧੀਆ ਸਾਰਾ ਹੀ, ਮਤਲਬ ਵੀ ਰੋਟੀ ਪਾਣੀ ਦਾ ਸਾਰਾ ਵਧੀਆ ਹੈ ਤੇ ਰਹਿਣ ਸਹਿਣ ਦਾ ਵੀ ਮੈਂ ਵੇਖ ਕੇ ਆਇਆ, ਸਭ ਕੁਝ ਵਧੀਆ ਰਹਿੰਦਾ ਇੱਥੇ। ਬਹੁਤ ਵਧੀਆ, ਮਤਲਬ ਵੀ ਇੱਥੇ ਪਲੇਅਰ ਬਣ ਸਕਦੇ ਹਨ ਸਾਰੇ।
ਤੇ ਕੀ ਮੈਸੇਜ ਦੇਣਾ ਚਾਹੋਗੇ ਆਪਣੇ ਨਾਲ ਦੇ ਖਿਡਾਰੀਆਂ ਨੂੰ ਜਾਂ ਆਪਣੇ ਨੌਜਵਾਨਾਂ ਨੂੰ?
ਮੈਂ ਜਿੰਨੇ ਵੀ ਨੌਜਵਾਨ ਜਿਹੜੇ ਮੇਰੇ ਨਾਲ ਰਹਿੰਦੇ ਹਨ, ਜਿਹੜੇ ਨਸ਼ੇ ਕਰਦੇ ਹਨ ਪਹਿਲਾਂ, ਉਹਨਾਂ ਨੂੰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਵੀ ਗੇਮ 'ਚ ਆਓ, ਤੁਹਾਡੀ ਜ਼ਿੰਦਗੀ ਬਦਲੂਗੀ, ਨਹੀਂ ਤੇ ਕੁਝ ਨਹੀਂ ਇੱਥੇ, ਮਤਲਬ ਵੀ ਸਭ ਕੁਝ ਹੀ ਨਸ਼ੇ ਵਿੱਚ ਕਰਦੇ ਸਾਰੇ ਪੰਜਾਬ।